Chardikla Time T V ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਸਮੇਂ ਸਾਡੇ ਨਾਲ ਜੁੜ ਚੁੱਕੇ ਨੇ ਖਾਸ ਤੌਰ ਤੇ ਸਰਦਾਰ Tarlochan Singh ਜੀ, ਜੋ ਕਿ ਸਾਬਕਾ ਚੇਅਰਮੈਨ ਨੇ ਮਿਨੋਰਟੀ ਕਮਿਸ਼ਨ ਦੇ, ਜਿਹੜੇ ਲੰਬੇ ਸਮੇਂ ਤੋਂ ਸਿੱਖ ਮਸਲੇ ਨੂੰ ਲੈ ਕੇ ਜਿਹੜਾ ਗੱਲਬਾਤ ਕਰਦੇ ਨੇ, ਵੱਡੇ ਵੱਡੇ ਆਰਟੀਕਲ ਨੇ ਉਹਨਾਂ ਦਾ ਜਿਹੜਾ ਲਗਾਤਾਰ ਆਉਂਦੇ ਰਹਿੰਦੇ ਨੇ। ਤੇ ਅੱਜ ਉਹਨਾਂ ਨੇ ਖਾਸ ਤੌਰ ਤੇ ਇੱਕ ਚਿੱਠੀ ਜਿਹੜੀ ਹੈ ਡਾਕਟਰ ਮਨਮੋਹਨ ਸਿੰਘ ਦੀ ਜਿਹੜੇ ਹੈ ਧਰਮ ਪਤਨੀ ਨੂੰ ਲਿਖੀ ਹੈ, ਉਹਦੇ ਵਿੱਚ ਕੀ ਜ਼ਿਕਰ ਕੀਤਾ ਗਿਆ ਸਰ?
ਮੈਂ ਤਾਂ ਜੀ ਇਹ ਲਿਖਿਆ ਕਿ ਜੋ ਇਸ ਵੇਲੇ ਸਾਰਾ ਮੁਲਕ ਡਾਕਟਰ ਸਾਹਿਬ ਦੀ ਤਾਰੀਫ ਕਰ ਰਿਹਾ, ਸਾਰੀ ਪ੍ਰੈਸ ਕਰ ਰਹੀ ਹੈ, ਤੁਸੀਂ ਲੋਕ ਸਾਰੇ ਅਖਬਾਰ ਕਰ ਰਹੇ ਹੋ, ਇਹ ਬੜਾ ਮੌਕਾ ਹੈ ਕਿ ਭਾਰਤ ਸਰਕਾਰ ਨੂੰ ਅਸੀਂ ਰਿਕੁਐਸਟ ਕਰੀਏ ਕਿ ਦਿੱਲੀ ਵਿੱਚ ਇੱਕ ਐਜੂਕੇਸ਼ਨ ਇੰਸਟੀਟਿਊਸ਼ਨ ਐਸਾ ਬਣੇ ਵਰਲਡ ਲੈਵਲ ਦਾ, ਉਹਦਾ ਨਾਂ ਰੱਖਿਆ ਜਾਏ doctor Manmohan Singh school of education, ਔਰ ਉਹਦੇ ਵਿੱਚ ਸਾਰੇ ਦੁਨੀਆ ਦੇ ਸਟੂਡੈਂਟ ਆਉਣ ਤਾਂ ਕਿ ਉਹ ਪੜ੍ਹਨ ਕਿ ਡਾਕਟਰ ਮਨਮੋਹਨ ਸਿੰਘ ਨੇ ਐਜ਼ ਫਾਈਨੈਂਸ ਮਿਨਿਸਟਰ ਕਿਵੇਂ ਇਸ ਦੇਸ਼ ਜਿਹੜਾ ਗਰੀਬੀ ਚਲਾ ਗਿਆ ਸੀ, ਜਿੱਥੇ ਸੋਨਾ ਵੀ ਸਾਡਾ ਗਿਰਵੀ ਪੈ ਗਿਆ ਸੀ, ਉਹਨੇ ਕਿਵੇਂ ਮੁਲਕ ਨੂੰ ਕੱਢ ਕੇ ਸ਼ਾਈਨਿੰਗ ਬਣਾਇਆ, ਫਿਰ ਕਿਵੇਂ ਨਿਊਕਲੀਅਰ ਡੀਲ ਅਮਰੀਕਾ 'ਚ ਕਰਕੇ ਆਪਣੀ ਡਿਫੈਂਸ ਦੀ ਜੋ ਕੀਤਾ, ਉਹ ਕੋਈ ਲੋਕ ਭੁੱਲ ਨਹੀਂ ਸਕਦੇ।
ਜੀ। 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 ਜੀ।
ਇੱਕ ਗੈਰ ਪੋਲੀਟੀਸ਼ੀਅਨ ਦਸ ਸਾਲ ਪ੍ਰਾਈਮ ਮਿਨਿਸਟਰ ਰਿਹਾ ਹੋਵੇ, ਉਹ ਵੀ ਮਿਨਾਰਟੀ ਕਮਿਊਨਿਟੀ ਸਿੱਖ ਦਾ ਰਿਹਾ ਹੋਵੇ।
ਜੀ।
ਸੋ ਇਸ ਕਰਕੇ ਸਾਨੂੰ ਲੋੜ ਹੈ ਐਸਾ ਇੰਸਟੀਟਿਊਸ਼ਨ ਬਣਾਉਣ ਜਿਹੜਾ ਉਹ ਉਹ ਸਦੀਵੀ ਉਹਨਾਂ ਦੀ ਯਾਦ ਰਹੇਗੀ ਔਰ ਦੁਨੀਆ ਭਰ ਵਿੱਚ ਵਹਿੰਦੀ ਦੁਨੀਆ ਤੱਕ ਲੋਕ ਯਾਦ ਕਰਨਗੇ ਜਦੋਂ ਇੱਥੇ ਉਹ ਪੀ ਐਚ ਡੀ ਕਰਨਗੇ, ਪੜ੍ਹਨਗੇ।
ਜੀ।
ਸੋ ਇਹ ਯੂਥ ਲਈ, ਸਟੂਡੈਂਟਸ ਲਈ ਦਿੱਲੀ 'ਚ ਇੱਕ ਇੰਸਟੀਚਿਊਟ ਬਣਨਾ ਚਾਹੀਦਾ, ਉਹ ਭਾਰਤ ਸਰਕਾਰ ਜਗ੍ਹਾ ਵੱਡੀ ਦੇਵੇ ਔਰ ਉਸ 'ਤੇ ਉਹ ਕੀਤਾ ਜਾਵੇ।
ਇੱਕ Tarlochan Singh ਜੀ, ਗੱਲ ਬੜੀ ਲਗਾਤਾਰ ਚੱਲ ਰਹੀ ਹੈ, ਸਮਾਧ ਨੂੰ ਲੈ ਕੇ ਬੜਾ ਵਿਵਾਦ ਚੱਲ ਰਿਹਾ, ਬੀਜੇਪੀ ਆਪਣੇ ਪੱਧਰ ਤੇ ਗੱਲਬਾਤ ਕਰ ਰਹੀ ਹੈ, ਕਾਂਗਰਸ ਨੂੰ, ਆਪਾਂ ਉਸ ਮਸਲੇ ਤੇ ਨਹੀਂ ਜਾਂਦੇ। ਕਿ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਜਿਹੜਾ ਸਿੱਖ ਧਰਮ ਦੇ ਸਮਾਧ ਦਾ ਜਿਹੜਾ ਅਨੁਕੂਲ ਨਹੀਂ ਹੈ, ਕਿਉਂਕਿ ਸਮਾਧ ਦੀ ਕੋਈ ਥਾਂ ਨਹੀਂ ਹੁੰਦੀ ਹੈ?
ਦੇਖੋ ਦੇਖੋ ਦਰਦੀ ਜੀ, ਸਾਡੇ ਭਰਾ ਜਿਹਨਾਂ ਨੂੰ ਜ਼ਿਆਦਾ ਤੁਸੀਂ ਜਾਣਦੇ ਹੋ, ਸਿੱਖ ਧਰਮ ਵਿੱਚ ਮੈਂ ਨਹੀਂ ਸੁਣਿਆ ਜਦ ਤੱਕ ਪਾਕਿਸਤਾਨ ਤੋਂ ਅਸੀਂ ਆਏ ਹਾਂ, ਸਭ ਤੋਂ ਵੱਡਾ ਲੀਡਰ ਸਾਡਾ ਮਾਤਾ ਤਾਰਾ ਸਿੰਘ, ਉਹਦਾ ਸੰਸਕਾਰ ਕਿੱਥੇ ਹੋਇਆ?
ਜੀ। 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 ਹੂੰ, ਇੱਥੇ ਬਿਲਕੁਲ ਬਿਲਕੁਲ।
ਅੰਮ੍ਰਿਤਸਰ। ਸੰਤ ਫਤਿਹ ਸਿੰਘ ਦਾ ਹੋਇਆ, ਸਰਦਾਰ ਸਵਰਨ ਸਿੰਘ, ਸਰਦਾਰ ਬਲਦੇਵ ਸਿੰਘ ਪਹਿਲਾ ਡਿਫੈਂਸ ਮਿਨਿਸਟਰ ਪਿੰਡ 'ਚ ਹੋਇਆ, ਕੋਈ ਯਾਦਗਾਰ ਨਹੀਂ।
ਹੂੰ। ਹੂੰ ਹੂੰ ਬਿਲਕੁਲ।
ਕੋਈ ਜਿਹੜੇ ਸਾਡੇ ਸਿੱਖ ਧਰਮ ਵਿੱਚ ਕੋਈ ਆਮ ਕੋਈ ਵੱਡਾ ਹੋਵੇ ਛੋਟਾ ਹੋਵੇ, ਅਸੀਂ ਉਹਦੀ ਕਦੀ ਸਮਾਧ ਨਹੀਂ ਬਣਾਉਂਦੇ, ਸਿਰਫ ਗੁਰੂ ਮਹਾਰਾਜ ਦੇ ਗੁਰਦੁਆਰੇ ਬਣਦੇ, ਵਰਨਾ ਸਾਡੇ ਰਿਵਾਜ ਨਹੀਂ।
ਹੂੰ ਹੂੰ ਬਿਲਕੁਲ। ਹੂੰ।
ਤੇ ਇਸ ਕਰਕੇ ਮੈਂ ਤਾਂ ਉਹ ਕਿਹਾ ਵੀ ਜਿਹੜੀ ਇਹ ਲਫ਼ਜ਼ ਲੱਗੇ ਹੀ ਜਾ ਰਹੇ ਹੈ ਕਿ ਜੀ ਸਮਾਧ ਬਣਾ ਦਿਓ, ਸਮਾਧ ਬਣਾ ਦਿਓ, ਮੈਂ ਕਿਹਾ ਉਹ ਸਿੱਖਾਂ 'ਚ ਅਲਾਊਡ ਨਹੀਂ।
ਹੂੰ।
ਮੈਂ ਉਹ ਕਿਹਾ, ਇਹ ਨਹੀਂ ਕਿ ਮੈਂ ਸੰਸਕਾਰ ਦੇ ਖਿਲਾਫ ਹਾਂ, ਮੈਂ ਚਾਹੁੰਦਾ ਸੰਸਕਾਰ ਦੇ ਅੰਦਰ ਹੀ ਹੁੰਦਾ ਉਹਨਾਂ ਦਾ ਜਿੱਥੇ ਬਾਕੀਆਂ ਦਾ ਹੋਇਆ, ਲੇਕਿਨ ਉੱਥੇ ਜਿਹੜੀ ਯਾਦਗਾਰ ਜਿਹੜੀ ਵਰਲਡ ਮੈਮ ਉਹ ਮੈਮੋਰੀਅਲ ਨਹੀਂ ਬਣ ਸਕਦਾ।
ਬਿਲਕੁਲ। ਬਿਲਕੁਲ। ਜੀ। ਇੱਕ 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 Tarlochan Singh ਜੀ, ਐਸਜੀਪੀਸੀ ਦੀ ਗੱਲ ਕੀਤੀ ਜਾਵੇ ਤਾਂ ਉਹ ਕਹਿ ਰਹੀ ਹੈ ਕਿ ਨਾਮ ਹੈ ਵੀ ਗਿਆਨੀ ਜੈਲ ਸਿੰਘ ਦੀ ਜਿਹੜਾ ਬਣ ਸਕਦੀ ਹੈ ਫਿਰ।
ਜਿਹੜੇ ਗਿਆਨੀ ਜੀ ਦੇ ਸੰਸਕਾਰ ਅੰਦਰ ਹੋਇਆ ਸੀ, ਥੜਾ ਬਣਿਆ ਹੈ ਇੱਕ ਫੁੱਟ ਉੱਚਾ, ਵੀਹ ਬਾਈ ਵੀਹ ਫੁੱਟ, ਨਾਲ ਜੰਗਲਾ ਬਸ, ਉਸ ਤੇ ਹੋਰ ਕੁਝ ਨਹੀਂ ਬਣਿਆ।
ਅੱਛਾ, ਯਾਨੀ ਕਿ ਉਹ ਸਮਾਧ, ਉਹ ਸਮਾਧ ਨਹੀਂ ਆਪਾਂ ਕਵਾਂਗੇ ਉਹਨੂੰ ਮਤਲਬ।
ਨਹੀਂ, ਜੇ ਸਮਾਧ ਕਹਿੰਦੇ ਹੋ ਸਵਾਲ ਹੈ, ਉੱਥੇ ਵੀ ਜਿਹੜਾ ਸਾਲ 'ਚ ਇੱਕ ਵਾਰੀ ਪ੍ਰੋਗਰਾਮ ਹੁੰਦਾ, ਉੱਥੇ ਸਾਡੇ ਜਿਹੜੇ ਕੀਰਤਨੀ ਜੱਥੇ ਹੈ ਗੁਰਦੁਆਰਾ ਸਾਹਿਬ ਦੇ, ਉਹ ਨਹੀਂ ਜਾਂਦੇ। ਉਹ ਕਹਿੰਦੇ ਅਸੀਂ ਸਮਾਧਾਂ ਤੇ ਇਸ ਤਰ੍ਹਾਂ ਦਾ ਕੋਈ ਸਾਡਾ ਸਿੱਖ ਧਰਮ ਵਿੱਚ ਜਿਹੜਾ ਅਲਾਊਡ ਨਹੀਂ ਕਿ ਅਸੀਂ ਉੱਥੇ ਜਾ ਕੇ ਕਰੀਏ।
ਹੂੰ। ਠੀਕ ਹੈ, ਠੀਕ ਹੈ, ਧੰਨਵਾਦ ਜੀ, thank you ਬਹੁਤ।
ਸਬਸਕ੍ਰਾਈਬ ਕਰੋ Chardikla ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, Trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, find authentic Indian cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.